ਜ਼ਿਲ੍ਹਾ ਜਲੰਧਰ ਵਿਖੇ ਇੱਕ ਵਾਰ ਫਿਰ ਸਰਕਾਰੀ ਪੀਲੇ ਪੰਜੇ ਨੂੰ ਆਪਣੀ ਕਾਰਗੁਜ਼ਾਰੀ ਦਿਖਾਉਣ ਦਾ ਮੌਕਾ ਮਿਲਿਆ ਹੈ। ਥਾਣਾ ਬਿਲਗਾ ਅਧੀਨ ਪੈਂਦੇ ਪਿੰਡ ਬੁਰਜ ਹਸਨ ਵਿਖੇ ਪ੍ਰਸ਼ਾਸਨ ਵੱਲੋਂ ਇੱਕ ਘਰ ਉੱਤੇ ਪੀਲਾ ਪੰਜਾ ਚਲਾਇਆ ਗਿਆ ਹੈ। ਭਾਰੀ ਪੁਲਿਸ ਬਲ ਨਾਲ ਮੌਕੇ ਤੇ ਪਹੁੰਚੇ ਹੋਏ ਡੀਐਸਪੀ ਸਰਵਣ ਸਿੰਘ ਬੱਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਦੇ ਤਹਿਤ ਅੱਜ ਪਿੰਡ ਬੁਰਜ ਹਸਨ ਵਿਖੇ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਇੱਕ ਕਥਿਤ ਨਸ਼ਾ ਤਸਕਰ ਸੁਰਿੰਦਰ ਸਿੰਘ ਉਰਫ ਛਿੰਦਾ, ਜੋ ਕਿ ਕਾਫੀ ਲੰਮੇ ਸਮੇਂ ਤੋਂ ਨਸ਼ੇ ਦਾ ਵਪਾਰ ਕਰ ਰਿਹਾ ਸੀ, ਉਸ ਉੱਪਰ ਪਹਿਲਾਂ ਤੋਂ ਹੀ ਵੱਖ-ਵੱਖ ਧਾਰਾਵਾਂ ਦੇ ਤਹਿਤ ਲਗਭਗ 6 ਮੁਕੱਦਮੇ ਦਰਜ ਹਨ। ਉਸ ਵੱਲੋਂ ਪਿੰਡ ਬੁਰਜ ਹਸਨ ਵਿਖੇ ਪੰਚਾਇਤੀ ਜ਼ਮੀਨ ਤੇ 25 ਤੋਂ 30 ਮਰਲੇ ਦੇ ਕਰੀਬ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਬੀਡੀਪੀਓ ਸਾਹਿਬ ਜੀ ਦੀ ਮਦਦ ਦੇ ਨਾਲ ਛੁਡਵਾ ਕੇ ਪੰਚਾਇਤ ਦੇ ਸਪੁਰਦ ਕਰ ਦਿੱਤਾ ਗਿਆ ਹੈ, ਜਿਸ ਦੀ ਅੰਦਾਜ਼ਨ ਕੀਮਤ 65 ਲੱਖ ਦੇ ਕਰੀਬ ਹੈ, ਜਿਸ ਦੀ ਕਿ ਹੁਣ ਨਿਲਾਮੀ ਕਰਵਾਈ ਜਾਵੇਗੀ। ਇਸ ਤੋਂ ਇਲਾਵਾ ਗੱਡੀਆਂ ਵੀ ਕਬਜ਼ੇ ਵਿੱਚ ਲਈਆਂ ਗਈਆਂ ਹਨ ਅਤੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਘਰੋਂ ਬਾਹਰ ਕਰਕੇ ਸੀਲ ਕਰ ਦਿੱਤਾ ਗਿਆ ਹੈ। ਡੀਐਸਪੀ ਨੇ ਦੱਸਿਆ ਕਿ ਉਕਤ ਵਿਅਕਤੀ ਦੇ ਨਸ਼ੇ ਦੇ ਤਿੰਨ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚ 28 ਲੱਖ ਦੀ ਡਰੱਗਜ਼ ਮਨੀ ਦੀ ਬਰਾਮਦਗੀ, ਵੱਡੀ ਮਾਤਰਾ ਵਿੱਚ ਚੂਰਾ ਪੋਸਤ ਅਤੇ ਕਰੀਬ 1 ਕਿਲੋ ਹੈਰੋਇਨ ਫੜੀ ਗਈ ਸੀ। ਇਸ ਤੋਂ ਇਲਾਵਾ ਪੁਲਿਸ ਪਾਰਟੀ ਤੇ ਫਾਇਰਿੰਗ ਅਤੇ ਰਿਵਾਲਵਰ ਵੀ ਫੜਿਆ ਗਿਆ ਸੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਦੇ ਤਹਿਤ ਅੱਜ ਲੜੀ ਦੇ ਵਿੱਚ ਅਸੀਂ ਬੁਰਜ ਹਸਨ ਪਿੰਡ ਦੇ ਵਿੱਚ ਹਾਜ਼ਰ ਹਾਂ। ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੀ ਕੜੀ ਵਜੋਂ ਅੱਜ ਬੁਰਜ ਹਸਨ ਦਾ ਇੱਕ ਸਮਗਲਰ ਹੈਗਾ ਸੁਰਿੰਦਰ ਸਿੰਘ ਛਿੰਦਾ, ਜਿਸ ਤੇ 6 ਮੁਕੱਦਮੇ ਦਰਜ ਨੇ, ਤਿੰਨ ਲੜਾਈ ਝਗੜੇ ਦੇ ਤੇ ਤਿੰਨ ਐਨਡੀਪੀਐਸ ਐਕਟ ਦੇ ਵਿੱਚ, ਜਿਹੜੇ ਕਿ ਕਮਰਸ਼ੀਅਲ ਰਿਕਵਰੀ ਦੇ ਵਿੱਚ ਇਹ ਮੁਕੱਦਮੇ ਦਰਜ ਨੇ। ਇਹਦੀ 30 ਮਰਲੇ ਜਗ੍ਹਾ ਜਿਹੜੀ ਪੰਚਾਇਤ ਲੈਂਡ ਸੀ, ਅੱਜ ਜਿਹੜੀ ਆ ਉਹ ਕੋਠੀ ਜਿਹੜੀ ਪਲੱਸ ਇਹਨਾਂ ਦਾ ਜਿਹੜਾ ਹਵੇਲੀ ਸੀ, ਉਹ ਪੰਚਾਇਤ ਤੇ ਬੀਡੀਓ ਆਫਿਸ ਦੇ ਹਵਾਲੇ ਕੀਤੀ ਗਈ ਹੈਗੀ ਆ। ਇਸ ਤੋਂ ਇਲਾਵਾ ਵੀ ਮੈਂ ਦੱਸਣਾ ਚਾਹੁੰਦਾ ਵੀ ਇਹ ਵਿਅਕਤੀ ਜਿਹੜਾ ਸੀ, ਇਨ ਹੋਰ ਵੀ ਜਿਹੜੀਆਂ ਚੱਲ ਅਚਲ ਜਾਇਦਾਦਾਂ ਬਣਾਈਆਂ ਸੀ, ਉਸ ਦੇ ਤਹਿਤ 68 ਐਫ ਤੇ ਕਾਰਵਾਈ ਕਰਦੇ ਹੋਇਆਂ ਇਸ ਦੀ ਕੋਠੀ ਜਿਹੜੀ ਆ ਉਹ ਫਰੀਜ਼ ਕੀਤੀ ਗਈ ਹੈ, ਗੱਡੀਆਂ ਵੀ ਇਹਦੀਆਂ ਫਰੀਜ਼ ਕੀਤੀਆਂ ਗਈਆਂ ਨੇ।
ਜਿਹੜਾ ਪਰਿਵਾਰ ਸੀਗਾ ਜਿਹੜਾ ਕੋਠੀ ਦੇ ਅੰਦਰ?
ਇਹ ਪਰਿਵਾਰ ਨੂੰ ਇੱਥੋਂ ਜਿਹੜਾ ਸੀ ਬੀਡੀਓ ਆਫਿਸ ਵੱਲੋਂ ਤੇ ਪੰਚਾਇਤ ਵੱਲੋਂ ਬਾਹਰ ਬਿਠਾ ਕੇ ਉਹਨਾਂ ਦੇ ਜਿਹੜਾ ਘਰ ਨੂੰ ਜਿਹੜਾ ਵਾ ਉਹ ਲੌਕ ਕਰਵਾ ਕੇ ਸੀਲ ਕਰ ਦਿੱਤਾ ਗਿਆ।
ਕਿੰਨੇ ਮੁਕੱਦਮੇ ਐਨਡੀ ਦੇ ਵੱਖ-ਵੱਖ ਹੈ ਜੀ?
ਇਹ ਤੇ ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। ਜਿਹੜੇ ਦੋ ਮੁਕੱਦਮੇ ਨੇ ਉਹ ਕਮਰਸ਼ੀਅਲ ਰਿਕਵਰੀ ਦੇ ਆ, ਜਿਹਦੇ ਵਿੱਚ ਮੈਂ ਜਾਣਕਾਰੀ ਇਹ ਦੱਸਣਾ ਚਾਹੁੰਦਾ ਵੀ ਇਹਦੇ 28 ਲੱਖ ਜਿਹੜੀ ਡਰੱਗ ਮਨੀ ਇਹਦੇ ਕੋਲ ਬਰਾਮਦ ਹੋਈ ਸੀ, ਹੈਵੀ ਕੁਆਂਟੀਟੀ ਦੇ ਵਿੱਚ ਚੂਰਾ ਪੋਸਤ ਅਤੇ 1 ਕਿਲੋ ਹੀਰੋਇਨ ਜਿਹੜੀ ਸੀ ਉਹ ਬਰਾਮਦ ਕੀਤੀ ਗਈ ਸੀ। ਇਨ ਪੁਲਿਸ ਤੇ ਫਾਇਰਿੰਗ ਕੀਤੀ ਸੀ ਉਸ ਸਮੇਂ। ਇਹਦੇ ਕੋਲ ਅਸਲਾ ਵੀ ਜਿਹੜਾ ਸੀ ਰਿਵਾਲਵਰ, ਉਹ ਵੀ ਜਿਹੜਾ ਸੀ ਉਹ ਵੀ ਬਰਾਮਦ ਕੀਤਾ ਸੀ ਤੇ ਉਸ ਮੁਕੱਦਮੇ ਵਿੱਚ 307 ਦਾ ਵਾਧਾ ਕੀਤਾ ਗਿਆ ਸੀ।